ਕਿ ਪੁਲਿਸ ਇਸ ਵਾਸਤੇ ਲੋਕਾਂ ਨੇ ਬਣਾਈ ਹੈ, ਇਸ ਵਾਸਤੇ ਵੀ ਗੁੰਡਾਗਰਦੀ ਤਾਂ ਫਿਰ ਪੁਲਿਸ ਕਰਦੀ ਪਈ। ਇਹਨਾਂ ਵਾਸਤੇ ਕੋਈ ਗੁੰਡਾਗਰਦੀ ਨਹੀਂ, ਜਿਹੜਾ ਮਰਜ਼ੀ ਮਾਰ। ਵਰਦੀਆਂ ਇਹਨਾਂ ਪਾਈਆਂ ਨੇ, ਨੌਕਰੀਆਂ ਅਸੀਂ ਇਹਨਾਂ ਨੂੰ ਨੌਕਰੀਆਂ ਦਿੰਦੇ ਪਏ ਹਾਂ। ਅਸੀਂ ਨੌਕਰੀਆਂ ਦਿੰਦੇ ਪਏ ਇਹਨਾਂ ਨੂੰ, ਜਿਹੜੇ ਮੁਲਾਜ਼ਮ ਬੈਠੇ ਨੇ, ਜਨਤਾ ਹੀ ਦਿੰਦੀ ਪਈ ਹੈ ਨਾ। ਅਸੀਂ ਆਦੇ ਪੁੱਤਰ ਮਰਵਾਉਣ ਵਾਸਤੇ ਵੀ ਸਾਡੇ ਹੀ ਪੁੱਤਰ ਮਾਰੋ, ਸਾਡੇ ਕੋਲ ਪੈਸੇ ਲੈ ਲਓ। ਚਿੱਟੇ ਵਾਲੇ ਸ਼ਰੇਆਮ ਲਗੇ ਫਿਰਦੇ ਨੇ, ਉਹਨਾਂ ਨੂੰ ਤਾਂ ਰਾਤੋਂ ਰਾਤ ਛੱਡ ਦਿੰਦੇ ਨੇ ਫੜ ਤੇ। ਚੱਲੋ ਮੇਰੇ ਨਾਲ, ਮੈਂ ਘਰ ਫੜਾਣੀ ਹੈ। ਚੱਲੇ ਪੁਲਿਸ ਵਾਲਾ, ਜਿੰਨੇ ਮਾਰਾ ਏ, ਜਿੰਨੇ ਮਾਰਾ ਚੱਲੇ। ਚਿੱਟੇ ਵਾਲੇ ਜਿਹੜੇ ਦਾਰੂ ਵੇਚਦੇ ਪਏ, ਚਿੱਟਾ ਵੇਚਦੇ ਪਏ, ਮੈਂ ਫੜਾਣੀ ਆ। ਚੱਲ ਗਰੀਬ ਨੇ ਰੇਤਾ ਹੀ ਲਿਆਂਦਾ, ਤੂੰ ਪਰਚਾ ਕਰ ਦੇ ਅੰਦਰ, ਪਰਚਾ ਨਹੀਂ ਕਰ ਸਕਦਾ ਸੀ, ਤੂੰ ਅੰਦਰ ਕਰ ਦੇ। ਉਹਦਾ ਮਤਲਬ ਕੀ ਮਾਰ ਦੇ ਉਹਨੂੰ?
ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਿਆ ਜ਼ਿਆਦਾ ਵੀ ਪਾਸੇ ਉਹਨੂੰ ਲੈ ਕੇ ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ। ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਵੀ ਉਦੋਂ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ ਜਦੋਂ ਉਹ ਮੁੱਕ ਗਿਆ।
ਪੁਲਿਸ ਦੀ ਐਡਾ ਦਿਮਾਗ ਖਰਾਬ ਹੈ ਜਿਹੜਾ ਇੱਥੇ ਖਾਸ ਕਰਕੇ ਬਲਕਾਰ ਇੱਥੇ ਇਹਦੇ ਮੂੰਹ ਨੂੰ ਖੂਨ ਲੱਗਿਆ ਹੈ। ਇਸ ਬੰਦੇ ਨੇ ਇੱਥੇ ਕਿੰਨੇ ਲੋਕਾਂ ਨੂੰ ਮਰਵਾਤਾ ਆਹ ਸ਼ਰੇਆਮ, ਤੇ ਪੁਲਿਸ ਜਿੰਨੀ ਦੇਰ ਤੱਕ ਉਹਨੂੰ ਅਰੈਸਟ ਕਰਕੇ ਅੰਦਰ ਨਹੀਂ ਕਰਦੀ, ਉਦੋਂ ਤੱਕ ਅਸੀਂ ਬਿਲਕੁਲ ਹੀ ਇਹ ਜਿਹੜਾ ਜਿੰਨੇ ਵੀ ਇਹਦੇ ਨਾਲ ਮੁਲਾਜ਼ਮ ਸੀ, ਇਹ ਅਸੀਂ ਧਰਨਾ ਇਹਦਾ ਨਹੀਂ ਚੁਕਾਵਾਂਗੇ। ਕਮੀਨਾ ਇਹਨੂੰ ਇਹ ਤਾਂ ਇੱਥੇ ਐਸਐਸਪੀ ਤੋਂ ਹੀ ਉੱਪਰ ਇੱਥੇ ਗਵਾਇਆ ਚੌਂਕੀ ਨੂੰ ਐ ਗ੍ਰੈਬ ਕੀਤਾ ਹੋਇਆ।
ਇਸ ਬੰਦੇ ਨੂੰ ਇੱਥੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ, ਇਹ ਤੈਨਾਤ ਇੱਥੇ ਹੈ।
ਇਹ ਲਗਾਤਾਰ ਐਸਐਸਪੀ ਤੋਂ ਹੀ ਉੱਪਰ ਪਾਵਰ ਇਹਦੀ।
ਇਹ ਐਸ।
ਨੌਜਵਾਨ ਦਾ ਕੀ ਕਸੂਰ ਸੀ?
ਪੜ੍ਹਦਾ ਸੀ, ਕਹਿੰਦੇ ਬੀਏ ਕਰ ਰਿਹਾ।
ਇਹ ਕੁੱਟ-ਕੁੱਟ ਕੇ ਬੀਏ ਕਰ ਰਿਹਾ ਸੀ ਤੇ ਸਟੂਡੈਂਟ ਸੀ ਤੇ ਕੁੱਟ-ਕੁੱਟ ਕੇ ਮਾਰਤਾ ਵੀ।
ਜੀ ਹਾਂ, ਧਾਹਾਂ ਮਾਰ ਰੋਂਦੇ ਕੁਰਲਾਉਂਦੇ ਇਸ ਪਰਿਵਾਰ ਵੱਲੋਂ ਪੁਲਿਸ ਤੇ ਉਹਨਾਂ ਦੇ 20 ਸਾਲਾ ਪੁੱਤ ਦੇ ਕਤਲ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਪਰਿਵਾਰ ਦਾ ਇਲਜ਼ਾਮ ਹੈ ਕਿ ਉਹਨਾਂ ਦੇ ਪੁੱਤ ਦੀ ਪੁਲਿਸ ਮੁਲਾਜ਼ਮਾਂ ਵੱਲੋਂ ਬੇਰਹਿਮੀ ਨਾਲ ਪਹਿਲਾਂ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਉਸ ਨੂੰ ਮਾਰ ਕੇ ਸੁੱਟ ਦਿੱਤਾ ਗਿਆ ਤੇ ਬਾਅਦ 'ਚ ਉਸ ਦੀ ਲਾਸ਼ ਪਰਿਵਾਰ ਨੂੰ ਬਰਾਮਦ ਹੋਈ ਹੈ। ਆਖਰ ਮਾਮਲਾ ਕੀ ਹੈ, ਕਿਉਂ ਪੁਲਿਸ ਤੇ ਇਸ ਪਰਿਵਾਰ ਵੱਲੋਂ ਇਹ ਗੰਭੀਰ ਇਲਜ਼ਾਮ ਲਗਾਏ ਗਏ ਨੇ, ਹੁਣ ਤੁਹਾਨੂੰ ਇਹ ਵੀ ਦੱਸ ਦਿੰਨੇ ਹਾਂ। ਜਾਣਕਾਰੀ ਮੁਤਾਬਕ ਨੌਜਵਾਨ ਵੱਲੋਂ ਆਪਣੇ ਘਰ ਵਾਸਤੇ ਰੇਤੇ ਦੀ ਇੱਕ ਟਰਾਲੀ ਮੰਗਵਾਈ ਗਈ ਸੀ, ਜਿਸ ਨੂੰ ਰਸਤੇ 'ਚ ਮਾਈਨਿੰਗ ਵਿਭਾਗ ਨੇ ਕਾਬੂ ਕਰ ਲਿਆ ਸੀ, ਜਿਸ ਦੇ ਚੱਲਦੇ ਨੌਜਵਾਨ ਨੂੰ ਵੀ ਮਾਈਨਿੰਗ ਵਿਭਾਗ ਵੱਲੋਂ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ ਸੀ, ਜਿਸ ਨੂੰ ਘੁਬਾਇਆ ਚੌਂਕੀ ਲਿਜਾਇਆ ਗਿਆ, ਜਿੱਥੇ ਪੁਲਿਸ ਵੱਲੋਂ ਨੌਜਵਾਨ ਦੀ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ। ਇਸ ਕੁੱਟਮਾਰ 'ਚ 20 ਸਾਲਾ ਸਾਜਨ ਕੁਮਾਰ ਦੀ ਮੌਤ ਹੋ ਗਈ। ਜੀ ਹਾਂ, ਇਲਜ਼ਾਮ ਤਾਂ ਇਸ ਪਰਿਵਾਰ ਵੱਲੋਂ ਪੁਲਿਸ ਤੇ ਇਹੋ ਲਗਾਏ ਜਾ ਰਹੇ ਨੇ। ਇਹ ਹਿਲਾ ਕੇ ਰੱਖ ਦੇਣ ਵਾਲਾ ਮਾਮਲਾ ਜਲਾਲਾਬਾਦ ਦੇ ਪਿੰਡ ਮੁੱਚੜ ਕਲਾਂ ਤੋਂ ਸਾਹਮਣੇ ਆਇਆ ਹੈ। ਗੁੱਸੇ 'ਚ ਆਏ ਇਸ ਪਰਿਵਾਰ ਵੱਲੋਂ ਪੁੱਤ ਦੀ ਲਾਸ਼ ਨੂੰ ਸੜਕ ਤੇ ਰੱਖ ਧਰਨਾ ਲਗਾਇਆ ਗਿਆ ਹੈ ਤੇ ਇਨਸਾਫ ਦੀ ਮੰਗ ਕਰਦੇ ਹੋਏ ਮੁਲਾਜ਼ਮਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਮੈਂ ਤਾਂ ਧੱਕਾ ਮਾਰ ਕੇ ਡੇਗਦਾ ਨੇ।
ਕਿੱਥੇ?
ਉੱਥੇ ਪੰਬੋਟ ਅੱਡੇ ਤੇ।
ਅੱਛਾ।
ਤੇ ਉਹਨੂੰ ਸੱਟ ਗਏ ਨੇ।
ਕਿੱਥੇ ਸੱਟਿਆ ਉਹਨੂੰ?
ਉਹਨੂੰ ਅੱਡੇ ਦੇ ਉੱਤੇ ਹੀ ਸੱਟ ਗਏ ਨੇ।
ਅੱਛਾ।
ਹਾਂਜੀ, ਤੇ ਮੈਂ ਉਠਾਇਆ ਕਿਸੇ ਨੂੰ ਜਾ ਕੇ, ਨਾਲ ਘਰ ਸੀਗਾ, ਉਹਨਾਂ ਨੂੰ ਉਠਾਇਆ ਤੇ ਫਿਰ ਆ ਮਾਤਾ ਮੇਰੀ ਇਹਨਾਂ ਨੂੰ ਬੁਲਾਇਆ ਨੇ ਉਹਨਾਂ ਤੇ ਫਿਰ ਉਹ ਆਪ ਤਾਂ ਗਏ ਚੱਲੇ।
ਹਾਂ। ਹੂੰ। ਹੂੰ।
ਹਾਂਜੀ, ਉੱਥੋਂ ਚੱਕ ਤੇ ਫਿਰ ਮੈਂ ਮਤਲਬ ਮੇਰੇ ਬ੍ਰਦਰ ਹੈਗੇ ਸੀ ਦੋਸਤ, ਤੇ ਉਹਨਾਂ ਦਾ ਮੈਂ ਮੋਟਰਸਾਈਕਲ ਲਿਆ ਤੇ ਫਿਰ ਲਿਆਂਦਾ ਸੀਗਾ ਮੈਂ।
ਹੂੰ। ਇਹ ਰੇਤੇ ਦੀ ਟਰਾਲੀ ਕਿੱਥੋਂ ਆ ਰਹੀ ਸੀ ਭਰ ਕੇ?
ਆਪਣੇ ਮਤਲਬ ਟਾਹਣੀ ਪੰਬਾ ਤੋਂ।
ਪੰਬਾ ਵੱਟੂ ਤੋਂ?
ਹਾਂਜੀ।
ਖੱਡਾ ਚੱਲਦਾ ਉੱਥੇ ਕੋਈ?
ਨਹੀਂ, ਖੱਡਾ ਨਹੀਂ, ਵੈਸੇ ਹੀ ਮਤਲਬ ਸਾਨੂੰ ਚਾਹੀਦੀ ਸੀ।
ਆਦੇ ਖੇਤ ਚ ਲਈ ਆਂਦੇ ਸੀ।
ਅੱਛਾ।
ਖੇਤ ਦੇ ਵਿੱਚੋਂ ਭਰੀ ਸੀ।
ਖੇਤ ਚ ਭਰੀ ਸੀ ਘਰ ਵਾਸਤੇ?
ਹਾਂਜੀ।
ਇਹ ਸਾਡੀ ਭੈਣ ਸੀ ਜਿੱਧਰ ਲਿਆਂਦੇ ਪਏ ਸੀ।
ਹਾਂਜੀ।
ਅੱਛਾ।
ਉਹ ਸਾਡਾ ਦੇਵਰ ਹੀ ਲੱਗਦਾ ਜਿੰਨਾ ਦਾ ਰੇਤਾ ਸੀ ਆਪਦੇ ਖੇਤ ਚ ਭਰ ਤੇ ਲਈ ਆਂਦੇ ਸੀ।
ਅੱਛਾ ਜੀ।
ਆਂਦੇ ਚੱਲ ਗਰੀਬ ਕੋਲ ਨਹੀਂ ਰੇਤਾ ਸਟੀਂਦਾ ਸੀ, ਅਸੀਂ ਆਖਿਆ ਚੱਲ ਤੂੰ ਸਾਡੇ ਖੇਤ ਆ ਜਾ ਵੀ ਆਪਾਂ ਭਰ ਕੇ ਟਰਾਲੀ ਲੈ ਚੱਲਾਂਗੇ।
ਹੂੰ।
ਸਾਨੂੰ ਨਹੀਂ ਪਤਾ ਸੀ, ਅਸੀਂ ਸੁਣਾ ਸੀ ਵੀ ਰੇਤਾ ਕਹਿੰਦੇ ਵੀ ਹੋ ਗਿਆ, ਜਿਹੜਾ ਮਰਜ਼ੀ ਲਿਜਾ ਸਕਦਾ ਗਰੀਬ। ਇੱਕੋ ਕਮਰਾ ਸੀ ਉਹਨਾਂ ਦਾ, ਉਹੀਓ ਪੱਟ ਕੇ ਅਸੀਂ ਉਹਨਾਂ ਨੇ ਇੱਕ ਕਮਰਾ ਸਾਰੇ ਭੈਣਾਂ ਭਰਾਵਾਂ ਪੈਸੇ ਪਾ ਕੇ ਉਹਨਾਂ ਨੂੰ ਕਮਰਾ ਪਾ ਕੇ ਦਿੰਦੇ ਪਏ ਸੀ।
ਹੂੰ।
ਵੀ ਅੱਗੇ ਜਵਾਨ ਕੁੜੀ ਸੀ ਉਹਨਾਂ ਦੀ ਮੁੱਕੀ ਏ, ਇਹਨਾਂ ਬੜਾ ਪੈਸਾ ਲਾਇਆ, 17 ਸਾਲਾਂ ਦੀ ਕੁੜੀ ਸੀ, ਉਹਦੇ ਵਾਲ 'ਚ ਨੁਕਸ ਸੀ।
ਹੂੰ।
ਇਹਦੇ ਪਿੱਛੇ ਉਹਨਾਂ ਵਿਚਾਰੇ ਕੰਗਾਲ ਹੋ ਗਏ। ਇੱਕ ਛੱਤ ਵੀ ਕੋਈ ਨਹੀਂ ਸੀ, ਉਹ ਵੀ ਚੋਂਦੀ ਸੀ ਮੀਂਹਾਂ ਕਰਦੇ। ਅਸੀਂ ਰੋਲਾ ਪਾਇਆ, ਮੀਂਹ ਰੁਕ ਗਏ ਨੇ, ਅਸੀਂ ਤੈਨੂੰ ਪੈਸੇ ਦੇਣੇ ਆ ਸਾਰੇ। ਤੇ ਮੈਂ ਆਦੇ ਕਰੂ, ਮੈਂ ਕਿਹਾ ਚੱਲ ਵੀ ਰੇਤਾ ਤੂੰ ਸਾਡੇ ਖੇਤੋਂ ਲੈ ਜਾ। ਅਸੀਂ ਰੇਤਾ ਲੈ ਕੇ ਲੱਗੇ ਆਂਦੇ ਸੀ, ਇਹ ਕਹਿੰਦੇ ਘਰ ਦਾ ਕੋਈ ਨਹੀਂ ਪਤਾ। ਟਰਾਲੀ ਵਾਲੇ ਕਿਹਾ, ਕਹਿੰਦੇ ਚੱਲ ਅਸੀਂ ਤੁਹਾਡੇ ਨਾਲ ਹੀ ਚੱਲਨੇ ਆ। ਇਹ ਮੁੰਡੇ ਵੀ ਉਹਨਾਂ ਦੇ ਨਾਲ ਆ ਗਏ ਨੇ। ਢਾਬੇ ਤੇ ਉਹਨਾਂ ਫੜਾਏ, ਉਹ ਤੂੰ ਕੁੱਟਦੇ ਆਏ ਨੇ, ਉਹਨਾਂ ਚੌਂਕੀ ਦੇ ਦਿੱਤਾ। ਫਿਰ ਚੌਂਕੀ ਵਾਲਿਆਂ ਕੁੱਟਾ, ਜਦੋਂ ਮੁੱਕ ਗਿਆ ਫਿਰ ਇਹਨੂੰ ਛੱਡ ਦਿੱਤਾ ਨੇ। ਕਹਿੰਦੇ ਤੁਹਾਨੂੰ ਘਰੇ ਛੱਡ ਆਣੇ ਆ। ਇਹ ਨਾਕਾ ਪਹਿਲਾਂ ਮੈਨੂੰ ਮੁੰਡਾ ਵਿਖਾਓ। ਕਹਿੰਦੇ ਨਹੀਂ ਹੈ ਕਿ ਤੈਨੂੰ ਘਰੇ ਛੱਡ ਆਣੇ ਆ, ਫਿਰ ਵੇਖ ਲਵੀ। ਆਂਦਾ ਮੈਨੂੰ ਧੱਕਾ ਮਾਰਾ ਨੇ, ਇਹਨੂੰ ਉਹਦੀਆਂ ਲੱਤਾਂ ਤੋਂ ਫੜ ਕੇ ਖਿੱਚ ਕੇ ਸੱਟ ਕੇ ਗੱਡੀ ਭਜਾ ਲਗਏ।
ਹੂੰ।
ਕਿ ਪੁਲਿਸ ਇਸ ਵਾਸਤੇ ਲੋਕਾਂ ਨੇ ਬਣਾਈ ਹੈ, ਇਸ ਵਾਸਤੇ ਵੀ ਗੁੰਡਾਗਰਦੀ ਤਾਂ ਫਿਰ ਪੁਲਿਸ ਕਰਦੀ ਪਈ। ਦੁਨੀਆ ਦੀ ਗੁੰਡਾਗਰਦੀ ਕੀ ਹੈ? ਕੋਈ ਗਰੀਬ ਮਾੜਾ ਜਿਹਾ ਕੋਈ ਚੋਰੀ ਕਰੇ ਜਾਂ ਕੁਛ, ਉਹਨਾਂ ਦਾ ਬਣਾ ਦਿੰਦੇ ਨੇ ਗੁੰਡਾਗਰਦੀ। ਜੇ ਕੋਈ ਆਦੇ ਘਰੋਂ ਪੈਸੇ ਕੱਢ ਲਵੇ, ਉਹ ਵੀ ਬਣਾ ਦਿੱਤੀ ਗੁੰਡਾਗਰਦੀ। ਆ ਹੁਣ ਗੁੰਡਾਗਰਦੀ ਕੋਈ ਨਹੀਂ।
ਇਹਨਾਂ ਵਾਸਤੇ ਕੋਈ ਗੁੰਡਾਗਰਦੀ ਨਹੀਂ, ਜਿਹੜਾ ਮਰਜ਼ੀ ਮਾਰ। ਵਰਦੀਆਂ ਇਹਨਾਂ ਪਾਈਆਂ ਨੇ, ਨੌਕਰੀਆਂ ਅਸੀਂ ਇਹਨਾਂ ਨੂੰ ਨੌਕਰੀਆਂ ਦਿੰਦੇ ਪਏ ਹਾਂ। ਅਸੀਂ ਨੌਕਰੀਆਂ ਦਿੰਦੇ ਪਏ ਇਹਨਾਂ ਨੂੰ, ਜਿਹੜੇ ਮੁਲਾਜ਼ਮ ਬੈਠੇ ਨੇ, ਜਨਤਾ ਹੀ ਦਿੰਦੀ ਪਈ ਹੈ ਨਾ। ਅਸੀਂ ਆਦੇ ਪੁੱਤਰ ਮਰਵਾਉਣ ਵਾਸਤੇ ਵੀ ਸਾਡੇ ਹੀ ਪੁੱਤਰ ਮਾਰੋ, ਸਾਡੇ ਕੋਲ ਪੈਸੇ ਲਏ ਤੇ ਅਸੀਂ ਇਹਨਾਂ ਨੂੰ ਨੌਕਰੀਆਂ ਲੱਗੇ ਖੜੇ ਤੇ ਸਾਡੇ ਮੁੰਡੇ ਵੀ ਲੱਗ ਸਕਦੇ ਨੇ। ਇਹਦਾ ਮਤਲਬ ਇਹ ਥੋੜਾ ਵੀ ਅਸੀਂ ਬੰਦੇ ਹੀ ਮਾਰ ਦੇਈਏ। ਇਹ ਤਾਂ ਬੰਦੇ ਮਾਰਨ ਹੋ ਗਏ ਨੇ। ਇਹ ਪੁਲਿਸ ਵਾਲੇ ਕਾਹਦੇ ਨੇ? ਇਹ ਮੁਲਾਜ਼ਮ ਕਾਹਦੇ ਹੋਏ? ਸੇਫਟੀ ਵਾਸਤੇ ਆ ਗਏ ਵੀ ਆ ਗਏ, ਉਹ ਗੱਡੀ ਆ ਗਈ ਸੇਫਟੀ ਵਾਸਤੇ ਉਹ ਰੇਤੇ ਵਾਲੇ ਵਾਸਤੇ। ਚਿੱਟੇ ਵਾਲੇ ਸ਼ਰੇਆਮ ਲਗੇ ਫਿਰਦੇ ਨੇ, ਉਹਨਾਂ ਨੂੰ ਤਾਂ ਰਾਤੋਂ ਰਾਤ ਛੱਡ ਦਿੰਦੇ ਨੇ ਫੜ ਤੇ। ਚੱਲੋ ਮੇਰੇ ਨਾਲ, ਮੈਂ ਘਰ ਫੜਾਣੀ ਹੈ। ਚੱਲੇ ਪੁਲਿਸ ਵਾਲਾ, ਜਿੰਨੇ ਮਾਰਾ ਹੈ, ਜਿੰਨੇ ਮਾਰਾ, ਚੱਲੇ। ਚਿੱਟੇ ਵਾਲੇ ਜਿਹੜੇ ਦਾਰੂ ਵੇਚਦੇ ਪਏ ਨੇ, ਚਿੱਟਾ ਵੇਚਦੇ ਪਏ ਨੇ, ਮੈਂ ਫੜਾਣੀ ਆ। ਕਰਨ ਪਰਚੇ ਉਹਨਾਂ ਤੇ, ਮਾਰਨ ਉਹਨਾਂ ਨੂੰ। ਉਹਨਾਂ ਨੂੰ ਕਿਉਂ ਨਹੀਂ ਮਾਰਦੇ? ਇਹਨਾਂ ਦਾ ਕੀ ਕਸੂਰ ਸੀ? ਇਹਨਾਂ ਦਾ ਕਸੂਰ ਦੱਸਣ ਕੀ ਸੀ? ਚੱਲ ਗਰੀਬ ਨੇ ਰੇਤਾ ਹੀ ਲਿਆਂਦਾ, ਤੂੰ ਪਰਚਾ ਕਰ ਦੇ। ਉਹਦੇ ਪਰਚਾ ਨਹੀਂ ਕਰ ਸਕਦਾ ਸੀ? ਤੂੰ ਅੰਦਰ ਕਰ ਦੇ। ਉਹਦਾ ਮਤਲਬ ਕੀ ਮਾਰ ਦੇ ਉਹਨੂੰ?
ਉਹਨੂੰ ਤਾਂ ਬੜਾ ਹੀ ਉਹਨਾਂ ਕੁੱਟਿਆ ਜ਼ਿਆਦਾ ਵੀ ਪਾਸੇ ਉਹਨੂੰ ਲੈ ਗਏ, ਉਹਨੂੰ ਉੱਥੇ ਪਾਸੇ ਕੁੱਟ-ਕੁੱਟ ਕੇ ਨਾ ਵੀ ਨਾ ਪਾਣੀ ਪੂਣੀ ਪਵਾਇਆ ਨਾ ਕੁਛ ਕੀਤਾ। ਪਾਣੀ ਮੰਗਦਾ ਸੀ, ਮੈਨੂੰ ਪਾਣੀ ਪਵਾ ਦਿਓ।
ਹਾਂ। ਹੂੰ।
ਮੈਂ ਵੀ ਕਿਹਾ ਵੀ ਪਾਣੀ ਪਵਾਓ ਉਹਨਾਂ ਨੂੰ, ਸਰ ਪਾਣੀ ਪਵਾ ਦਿਓ।
ਹਾਂ। ਹੂੰ।
ਪਾਣੀ ਵੀ ਨਹੀਂ ਪਵਾਇਆ ਉਹਨਾਂ ਨੂੰ।
ਹੂੰ।
ਜਦੋਂ ਮੁੱਕ ਗਿਆ ਨਾ ਮੁੰਡਾ ਉਹ, ਉਦੋਂ ਉਹਨਾਂ ਮੇਰੇ ਕੋਲ ਲਿਆਂਦਾ ਤੇ ਫਿਰ ਮੈਨੂੰ ਵੀ ਉਦੋਂ ਉਹਨਾਂ ਕੁੱਟਣਾ ਬੰਦ ਕੀਤਾ ਸੀਗਾ।
ਹੂੰ।
ਜਦੋਂ ਉਹ ਮੁੱਕ ਗਏ, ਫਿਰ ਸਾਨੂੰ ਲੈ ਗਏ ਨੇ, ਗੱਡੀ 'ਚ ਪਾਇਆ ਨੇ ਸਾਨੂੰ, ਕਹਿੰਦੇ ਤੁਹਾਨੂੰ ਛੱਡ ਕੇ ਆਣੇ ਆ।
ਹੂੰ। ਹੂੰ।
ਪਰਿਵਾਰ ਵੱਲੋਂ ਲਗਾਏ ਇਸ ਧਰਨੇ 'ਚ ਪਾਰਲੀਮੈਂਟ ਮੈਂਬਰ ਸ਼ੇਰ ਸਿੰਘ ਘੁਬਾਇਆ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ, ਜਿਨ੍ਹਾਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਭੜਾਸ ਕੱਢੀ ਗਈ ਹੈ ਤੇ ਪਰਿਵਾਰ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਬੜੀ ਮੰਦਭਾਗੀ ਜਿਹੜੀ ਹੈ, ਪੁਲਿਸ ਨੇ ਤਸ਼ੱਦਦ ਕਰਕੇ ਇੱਕ ਨੌਜਵਾਨ ਨੂੰ ਸਿਰਫ ਘਰ ਦਾ ਮਕਾਨ ਬਣਾਉਣ ਵਾਸਤੇ ਰੇਤਾ ਕਿਸੇ ਤੋਂ ਮੰਗਵਾ ਰਿਹਾ ਸੀਗਾ ਤੇ ਉਹ ਪੈਸੇ ਦੇ ਕੇ ਟਰਾਲੀ ਇਹਨਾਂ ਨੇ ਰਸਤੇ 'ਚ ਫੜ ਲਈ ਤੇ ਪਤਾ ਹੀ ਲੈਣ ਗਿਆ ਸੀ ਮੇਰੀ ਟਰਾਲੀ ਕਿਉਂ ਨਹੀਂ ਆਈ। ਤੇ ਪੁਲਿਸ ਦੀ ਐਡਾ ਦਿਮਾਗ ਖਰਾਬ ਹੈ ਜਿਹੜਾ ਇੱਥੇ ਖਾਸ ਕਰਕੇ ਬਲਕਾਰ ਇੱਥੇ ਇਹਦੇ ਮੂੰਹ ਨੂੰ ਖੂਨ ਲੱਗਿਆ ਹੈ। ਇਸ ਬੰਦੇ ਨੇ ਇੱਥੇ ਕਿੰਨੇ ਲੋਕਾਂ ਨੂੰ ਮਰਵਾਤਾ ਆਹ ਸ਼ਰੇਆਮ, ਤੇ ਪੁਲਿਸ ਜਿੰਨੀ ਦੇਰ ਤੱਕ ਉਹਨੂੰ ਅਰੈਸਟ ਕਰਕੇ ਅੰਦਰ ਨਹੀਂ ਕਰਦੀ, ਉਦੋਂ ਤੱਕ ਅਸੀਂ ਬਿਲਕੁਲ ਹੀ ਇਹ ਜਿਹੜਾ ਜਿੰਨੇ ਵੀ ਇਹਦੇ ਨਾਲ ਮੁਲਾਜ਼ਮ ਸੀ, ਇਹ ਅਸੀਂ ਧਰਨਾ ਇਹਦਾ ਨਹੀਂ ਚੁਕਾਵਾਂਗੇ। ਇਹਨਾਂ ਨੂੰ ਜਿੰਨੀ ਦੇਰ ਤੱਕ ਨਹੀਂ ਕਰਦੇ, ਪੋਸਟਮਾਰਟਮ ਬਾਅਦ ਚ ਹੋਗਾ, ਪਹਿਲਾਂ ਉਹਨੂੰ ਫੜ ਕੇ ਅੰਦਰ ਦੇਣ, ਫਿਰ ਇਹ ਕਰਾਂਗੇ। ਐਡਾ ਕਮੀਨਾ, ਇਹਨੂੰ ਇਹ ਤਾਂ ਇੱਥੇ ਐਸਐਸਪੀ ਤੋਂ ਉੱਪਰ ਇੱਥੇ ਘੁਬਾਇਆ ਚੌਂਕੀ ਨੂੰ ਐ ਗ੍ਰੈਬ ਕੀਤਾ ਹੋਇਆ।
ਇਸ ਬੰਦੇ ਨੂੰ ਇੱਥੇ ਪਤਾ ਨਹੀਂ ਕਿੰਨੇ ਸਾਲ ਹੋ ਗਏ ਨੇ, ਇਹ ਤੈਨਾਤ ਇੱਥੇ ਹੈ।
ਇਹ ਲਗਾਤਾਰ ਐਸਐਸਪੀ ਤੋਂ ਵੀ ਉੱਪਰ ਪਾਵਰ ਇਹਦੀ।
ਇਹ ਐਸਐਸਪੀ ਇਹ ਮਹੀਨਾ ਦਿੰਦਾ।
ਇਹ ਪਤਾ ਨਹੀਂ ਕਿਹਦੇ ਕਰਕੇ। ਇਹ ਨੌਜਵਾਨ ਦਾ ਕੀ ਕਸੂਰ ਸੀ?
ਪੜ੍ਹਦਾ ਸੀ, ਕਹਿੰਦੇ ਬੀਏ ਕਰ ਰਿਹਾ।
ਇਹ ਕੁੱਟ-ਕੁੱਟ ਕੇ ਬੀਏ ਕਰ ਰਿਹਾ ਸੀ ਤੇ ਸਟੂਡੈਂਟ ਸੀ ਤੇ ਕੁੱਟ-ਕੁੱਟ ਕੇ ਮਾਰਤਾ ਵੀ ਇਹ ਮਕਾਨ ਹੈ ਆਪਦਾ, ਕਿਉਂ ਜੇ ਬਰਸਾਤਾਂ ਨਾਲ ਡਿੱਗ ਪਿਆ ਤੇ ਕਿਉਂ ਬਣਾ ਲਏਗਾ। ਇੰਨੀ ਕਮੀਨੀ, ਇੰਨੀ ਮਾੜੀ ਹਰਕਤ ਜਿਹੜੀ ਹੈ ਮੈਂ ਅੱਜ ਤੱਕ ਕਦੇ ਨਹੀਂ ਦੇਖੀ ਜਿੰਨੀ ਇਸ ਘੁਬਾਇਆ ਚੌਂਕੀ ਵਿੱਚ ਹੋਈ ਹੈ। ਔਰ ਇਹ ਜਿਹੜਾ ਇੱਥੇ ਬਲਕਾਰ ਚੰਦ ਕੇ ਸਿੰਘ ਹੈ, ਕੌਣ ਹੈ ਇਹ? ਪੰਜ ਛੇ ਚਾਰ ਜਦੋਂ ਦੀ ਸਰਕਾਰ ਆਈ ਉਦੋਂ ਤੋਂ ਇੱਥੇ ਹੀ ਹੈ ਤੇ ਪਤਾ ਨਹੀਂ ਕਿਹਦੇ ਇੱਥੇ ਪਾਵਰ ਨਾਲ ਇੱਥੇ ਆ ਕੇ ਬੈਠਾ ਹੈ। ਉੱਚ ਅਧਿਕਾਰੀ ਕਿਹੜੇ ਨੇ?
ਇਹ ਉੱਚ ਅਧਿਕਾਰੀ ਤੇ ਆਪ ਉਸ ਤਰ੍ਹਾਂ ਦੇ ਬੈਠੇ ਜਿਨ੍ਹਾਂ ਨੂੰ ਕੋਈ ਪਤਾ ਹੀ ਹੈ ਨਹੀਂ ਇਹਦੇ ਬਾਰੇ ਕਿੰਨੀਆਂ ਕੁ ਭੌਂ ਭੌਂ ਕੇ ਇੱਕ ਦਿਨ ਵੀ ਪਾਸੇ ਨਹੀਂ ਜਾਂਦਾ। ਇੱਥੇ ਘੁਬਾਇਆ ਚੌਂਕੀ ਦੇ ਵਿੱਚ ਹੀ ਰਹਿੰਦਾ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਇਹਨੂੰ, ਐਸਐਸਪੀ ਛੱਡ ਕੇ ਤੇ ਮੇਰੇ ਖਿਆਲ ਤਾਂ ਮੁੱਖ ਮੰਤਰੀ ਦੀ ਵੀ ਕੋਈ ਪਰਵਾਹ ਨਹੀਂ ਹੋਣੀ। ਇੰਨੀ ਕਿ ਇਹਨੂੰ ਪਾਵਰਾਂ ਦਿੱਤੀਆਂ ਹੋਈਆਂ, ਪਤਾ ਨਹੀਂ ਕਿਸ ਬੰਦੇ ਨੇ।
ਇਸ ਮਾਮਲੇ ਨੂੰ ਲੈ ਕੇ ਰੇਡ ਕਰਨ ਵਾਲੇ ਮਾਈਨਿੰਗ ਵਿਭਾਗ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ। ਆਖਰ ਉਹਨਾਂ ਦਾ ਇਸ ਮਸਲੇ ਤੇ ਕੀ ਕਹਿਣਾ, ਹੁਣ ਤੁਹਾਨੂੰ ਇਹ ਵੀ ਸੁਣਾ ਦਿੰਦੇ ਹਾਂ।
ਦੇਖੋ ਜੀ, ਰਾਤ ਟੀਮ ਜਿਹੜੀ ਹੈ ਰੂਟੀਨ ਚੈਕਿੰਗ ਤੇ ਅਸੀਂ ਏਰੀਏ ਦੀ ਗਸ਼ਤ ਕਰਦੇ ਰਹਿੰਦੇ ਹਾਂ। ਸਾਡੀ ਟੀਮ ਜਿਹੜੀ ਹੈ ਚੈਕਿੰਗ ਕਰਦੀ ਰਹਿੰਦੀ ਹੈ ਨਜਾਇਜ਼ ਮਾਈਨਿੰਗ ਦੀ, ਤੇ ਜਿਹੜੀ ਰਾਤ ਘੁਬਾਇਆ ਕੋਈ ਚੌਂਕੀ ਦੇ ਨੇੜੇ ਇੱਥੇ ਕੋਈ ਨਜਾਇਜ਼ ਮਾਈਨਿੰਗ ਦੀ ਇੱਕ ਟਰਾਲੀ ਫੜ ਕੇ ਅੰਦਰ ਜਿਹੜੀ ਹੈ ਚੌਂਕੀ 'ਚ ਦਿੱਤੀ ਗਈ ਸੀਗੀ ਤੇ ਉਹਦੇ ਬਾਰੇ ਇਨਫੋਰਮੇਸ਼ਨ ਸੀਗੀ ਸਾਨੂੰ। ਹੁਣ ਮੁਲਾਜ਼ਮਾਂ ਵੱਲੋਂ ਬੁਲਾਇਆ ਗਿਆ ਇੱਥੇ ਵੀ ਕੋਈ ਕਿਸੇ ਵਿਅਕਤੀ ਦੀ ਮੌਤ ਹੋਈ ਹੈ, ਜਿਹਦੇ ਬਾਬਤ ਅਸੀਂ ਇੱਥੇ ਆਏ ਹਾਂ ਤੇ ਬਾਕੀ ਜੋ ਵੀ ਤਫਤੀਸ਼ ਹੈ ਅਸੀਂ ਪੂਰਾ ਸਹਿਯੋਗ ਦੇਵਾਂਗੇ ਇਹਨਾਂ ਨੂੰ ਨਾਲ।
ਜੀ ਸਰ, ਪਰਿਵਾਰ ਦਾ ਦੋਸ਼ ਹੈ, ਪਿੰਡ ਵਾਸੀਆਂ ਦਾ ਦੋਸ਼ ਹੈ ਵੀ ਇਹ ਟੀਮ ਦੇ ਵੱਲੋਂ ਚਾਰ ਨੌਜਵਾਨ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਕਾਫੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਦੋ ਨੂੰ ਥਾਣੇ ਦਿੱਤਾ ਗਿਆ ਹੈ ਤੇ ਇੱਕ ਗੰਭੀਰ ਰੂਪ 'ਚ ਜ਼ਖਮੀ ਹੈ ਜੀ।
ਵੀ ਜੀ, ਇਹੀ ਦੋਸ਼ਾਂ ਦੇ ਸਬੰਧ ਵਿੱਚ ਮਾਨਯੋਗ ਐਸਐਚਓ ਸਾਹਿਬ ਵੀ ਔਰ ਚੌਂਕੀ ਇੰਚਾਰਜ ਸਾਹਿਬ ਵੀ ਸਾਰੇ ਤਫਤੀਸ਼ ਕਰ ਰਹੇ ਹਾਂ। ਅਸੀਂ ਸੀਸੀਟੀਵੀ ਕੈਮਰੇ ਦੇਖ ਰਹੇ ਹਾਂ ਵੀ ਕੀ ਵਾਕਿਆ ਹੋਇਆ, ਜੋ ਦੋਸ਼ ਲਗਾਏ ਜਾ ਰਹੇ ਨੇ ਵਾਕਿਆ ਸਹੀ ਨੇ ਜਾਂ ਗਲਤ ਨੇ, ਉਹਦੇ ਬਾਰੇ ਤਫਤੀਸ਼ ਦੌਰਾਨ ਹੀ ਦੱਸਿਆ ਜਾ।
ਭਖ ਰਹੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜੋ ਵੀ ਮੁਲਜ਼ਮ ਪਾਇਆ ਗਿਆ ਉਸ ਖਿਲਾਫ ਬਣਦੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇਹ ਜੀ ਰਾਤ 1 ਵਜੇ ਦੇ ਕਰੀਬ ਇੱਕ ਮੁੰਡੇ ਦੀ ਡੈਥ ਹੋਈ ਹੈ। ਸਾਜਨ ਹੈ, ਸਨ of Joginder Singh, ਵਾਸੀ ਲਮੋਚੜ ਕਲਾਂ। ਠੀਕ ਹੈ, ਇਹਦੇ ਸੰਬੰਧੀ ਅਸੀਂ ਪੜਤਾਲ, ਸੀਸੀਟੀਵੀ ਫੁਟੇਜ ਸਾਰਾ ਕੁਝ ਚੈੱਕ ਕਰ ਰਹੇ ਹਾਂ। ਜੋ ਸੱਚਾਈ ਹੋਏਗੀ, ਉਸ ਮੁਤਾਬਕ ਜਿਹੜੀ ਇਹਦੇ ਤੇ ਕਾਰਵਾਈ ਬਣਦੀ ਕਾਰਵਾਈ।
ਜੀ, ਆਪ ਜੀ ਦੇ ਚੌਂਕੀ ਘੁਬਾਇਆ ਦੇ ਇੰਚਾਰਜ ਬਲਕਾਰ ਸਿੰਘ ਤੇ ਦੋਸ਼ ਲੱਗ ਰਹੇ ਨੇ, ਮਾਈਨਿੰਗ ਵਿਭਾਗ ਦੇ ਜਿਹੜੀ ਟੀਮ ਹੈ ਉਹਨਾਂ ਤੇ ਦੋਸ਼ ਲੱਗ ਰਹੇ ਨੇ, ਕੁੱਟਮਾਰ ਕੀਤੀ ਗਈ ਹੈ ਬੇਰਹਿਮੀ ਦੇ ਨਾਲ, ਇੱਕ ਇਹਦਾ ਦੋਸਤ ਸੀਗਾ ਨਾਲ ਜੀ।
ਇਹਦੇ ਸੰਬੰਧੀ ਅਸੀਂ ਵੀ ਜਿਹੜੀ ਪੜਤਾਲ ਕਰ ਰਹੇ ਹਾਂ, ਜੋ ਵੀ ਪੜਤਾਲ 'ਚ ਜੋ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਹੀ ਅਸੀਂ ਅਗਲੀ ਕਾਰਵਾਈ ਕਰਾਂਗੇ। ਇਹ ਕੋਈ ਰਾਤ ਇੱਕ ਮਾਈਨਿੰਗ ਵਿਭਾਗ ਵੱਲੋਂ ਜਿਹੜੀ ਕੋਈ ਟਰੈਕਟਰ ਟਰਾਲੀ ਜਿਹੜਾ ਚੌਂਕੀ ਵਿੱਚ ਦੇ ਕੇ ਗਏ ਸੀ, ਉਸ ਸੰਬੰਧੀ ਇਹਨਾਂ ਦੀ ਜੋ ਗੱਲਬਾਤ ਹੋਈ ਹੈ, ਉਸ ਸੰਬੰਧੀ ਅਸੀਂ ਸਵੇਰ ਦੇ ਹੀ ਲੱਗੇ ਹਾਂ। ਹੁਣ ਵੀ ਅਸੀਂ ਕਰ ਰਹੇ ਹਾਂ। ਜੋ ਵੀ ਰਸਤੇ 'ਚ ਸੀਸੀਟੀਵੀ ਫੁਟੇਜ, ਜੋ ਢਾਬੇ ਤੇ ਨਾਲ ਅੱਗੇ ਚੌਂਕੀ ਦੇ ਅਗਲੇ ਪਾਸੇ ਢਾਬਾ ਬਣਿਆ, ਉਹਨਾਂ ਦੇ ਵੀ ਜਿਹੜੇ ਵੀ ਬੰਦੇ ਨੇ ਉਹਨਾਂ ਤੋਂ ਲੈ ਕੇ ਪੜਤਾਲ, ਉਹਨਾਂ ਦੀ ਗੱਲਬਾਤ ਸੁਣ ਕੇ, ਕਈ ਬੰਦੇ ਉੱਥੇ ਮੌਕੇ ਤੇ ਵੀ ਹੈਗੇ ਸੀ, ਜਿਹੜੀ ਜੋ ਵੀ ਉਸ ਮੁਤਾਬਕ ਸਾਰੀ ਪੜਤਾਲ ਕਰਕੇ ਉਸ ਤੋਂ ਬਾਅਦ ਜਿਹੜੀ।
ਵਾਕਈ ਹੀ ਮਾਮਲਾ ਬੇਹੱਦ ਗੰਭੀਰ ਹੈ। ਪੁਲਿਸ ਤੇ ਗੰਭੀਰ ਇਲਜ਼ਾਮ ਰੋਂਦੇ ਇਸ ਪਰਿਵਾਰ ਵੱਲੋਂ ਲਗਾਏ ਜਾ ਰਹੇ ਨੇ। 20 ਸਾਲਾ ਨੌਜਵਾਨ ਦੇ ਕਤਲ ਦੇ ਪੁਲਿਸ ਤੇ ਇਲਜ਼ਾਮ ਲਗਾਏ ਗਏ ਨੇ। ਫਿਲਹਾਲ ਦੇਖਣਾ ਹੋਵੇਗਾ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।